ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਸਦਾ ਖੁਸ਼ ਰਹੋ, ਤੁਹਾਨੂੰ ਕਦੇ ਕੋਈ ਪ੍ਰੋਬਲਮ ਪਰੇਸ਼ਾਨੀ ਨਾ ਆਵੇ, ਇਹੀ ਦੁਆ ਹੈ ਮੇਰੀ ਤੁਹਾਡੇ ਲਈ। ਤੇ ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਜ਼ਿੰਦਗੀ ਹੈ ਨਾ ਆਪਣੀ, ਜਿਹੜੀ ਆਪਾਂ ਜਿਉਂ ਰਹੇ ਹਾਂ ਜਾਂ ਕੱਟ ਰਹੇ ਹਾਂ, ਕੁਛ ਵੀ ਸਮਝ ਲਓ, ਇਹ ਆਪਾਂ ਨੂੰ ਬਹੁਤ ਕੁਛ ਸਿਖਾ ਦਿੰਦੀ ਹੈ, ਬਹੁਤ ਕੁਛ ਸਿਖਾ ਦਿੰਦੀ ਹੈ। ਕਈ ਵਾਰੀ ਨਾ ਆਪਣੇ ਦਿਲ 'ਚ ਹਜ਼ਾਰਾਂ ਲੱਖਾਂ ਗੱਲਾਂ ਹੁੰਦੀਆਂ, ਦਰਦ ਹੁੰਦੇ ਆ, ਹੈ ਨਾ, ਪਰ ਉਹਨਾਂ ਨੂੰ ਦਿਲ 'ਚ ਦੱਬ ਕੇ ਆਪਾਂ ਨੂੰ ਕਈ ਵਾਰੀ ਹੱਸਣਾ ਵੀ ਪੈ ਜਾਂਦਾ, ਮੁਸਕਰਾਉਣਾ, ਜਾਣੀ ਕਿ ਮੁਸਕਰਾਉਣਾ ਵੀ ਪੈ ਜਾਂਦਾ, ਹੈ ਨਾ, ਵੀ ਮਜਬੂਰ ਹੁੰਦੇ ਹਾਂ ਆਪਾਂ, ਚਾਹੇ ਦਿਲ 'ਚ ਆਪਣੇ ਕਿੰਨੇ ਮਰਜ਼ੀ ਦਰਦ ਹੋਣ, ਪਰ ਆਪਾਂ ਵੀ ਹੱਸ ਕੇ ਦਿਖਾਉਣਾ ਜ਼ਰੂਰੀ ਸਮਝਦੇ ਹਾਂ। ਅਤੇ ਗੈਸ ਨਾ ਕਰਿਆ ਕਰੋ ਵੀ ਕੋਈ ਬੰਦਾ ਖੁਸ਼ ਹੈ, ਉਹ ਹੱਸ ਰਿਹਾ, ਉਹ ਖੁਸ਼ ਹੈ। ਤੁਹਾਨੂੰ ਕੀ ਪਤਾ ਉਹਦੇ ਦਿਲ 'ਚ ਕਿੰਨੇ ਦਰਦ ਦੱਬੇ ਹੋਏ ਆ, ਕਿੰਨੇ ਅਰਮਾਨ ਦਫਨ ਆ ਉਹਦੇ ਦਿਲ ਵਿੱਚ, ਕਿੰਨੇ ਦਰਿਆਵਾਂ ਦੀਆਂ ਛੱਲਾਂ ਉਹਨੇ ਸਾਂਭੀਆਂ ਹੋਈਆਂ, ਤੁਸੀਂ ਨਹੀਂ ਜਾਣਦੇ, ਹੈ ਨਾ। ਤਾਂ ਮੇਰੀ ਰਿਕੁਐਸਟ ਹੈ ਸਾਰਿਆਂ ਅੱਗੇ, ਪਲੀਜ਼ ਗੈਸ ਤਾਂ ਕਿਸੇ ਨੂੰ ਨਾ ਕਰਿਆ ਕਰੋ ਵੀ ਕੌਣ ਕੈਸਾ ਹੈ, ਕੌਣ ਕੈਸਾ ਹੈ, ਤਾਂ ਬਿਲਕੁਲ ਵੀ ਨਾ ਸੋਚਿਆ ਕਰੋ। ਤੁਹਾਨੂੰ ਨਹੀਂ ਪਤਾ ਕੌਣ ਕੈਸਾ ਹੈ, ਕੌਣ ਤੁਹਾਡੇ ਨਾਲ ਚੰਗਾ ਨਿਬੜੂ, ਕੌਣ ਤੁਹਾਡੇ ਨਾਲ ਮਾੜਾ ਨਿਬੜੂ, ਕੁਛ ਨਹੀਂ ਪਤਾ। ਕਿਹੜੇ ਰਾਹਾਂ ਤੋਂ ਤੁਹਾਡੇ ਤੋਂ ਕਿਸੇ ਨੇ ਵਿਛੜ ਜਾਣਾ ਅਤੇ ਕਿਹੜੇ ਰਾਹਾਂ 'ਤੇ ਤੁਹਾਨੂੰ ਕਿਸੇ ਨੇ ਨਵੇਂ ਨੇ ਮਿਲ ਜਾਣਾ, ਤੁਹਾਨੂੰ ਕੁਛ ਵੀ ਨਹੀਂ ਪਤਾ ਹੁੰਦਾ, ਹੈ ਨਾ। ਖਾਸ ਕਰ ਮੈਂ ਉਹ ਬੰਦੇ ਤਾਂ ਬਾਹਲੇ ਪਰਤਿਆਏ ਹੋਏ ਆ ਜਿਹੜੇ ਜ਼ਿਆਦਾ ਮਤਲਬ ਕਸਮਾਂ ਵਾਅਦੇ ਜੇ ਕਰਦੇ ਆ, ਹੈ ਨਾ, ਵੀ ਮੈਂ ਆਹ ਮੇਰਾ ਵਾਅਦਾ ਜੀ, ਆਹ ਮੇਰੀ ਕਸਮ ਹੈ, ਮੈਂ ਕਰ ਦੂੰ, ਵਾਹ ਕਰ ਦੂੰ, ਤਾਂ ਤੁਹਾਡੇ ਨਾਲ ਬਿਲਕੁਲ ਵੀ ਖਰੇ ਨਹੀਂ ਉਤਰਦੇ। ਉਮੀਦਾਂ ਨਾ ਰੱਖਿਆ ਕਰੋ ਉਹਨਾਂ ਤੋਂ, ਕਿਉਂਕਿ ਜਿਹੜੀਆਂ ਉਮੀਦਾਂ ਹੁੰਦੀਆਂ ਇਹੀ ਬੰਦੇ ਨੂੰ ਤੋੜ ਦਿੰਦੀਆਂ ਅੱਧੀਆਂ ਤਾਂ। ਜਦੋਂ ਤੁਸੀਂ ਆਪਣੇ ਆਪ 'ਤੇ ਨਿਰਭਰ ਹੋ ਜਾਂਦੇ ਹੋ ਨਾ, ਫਿਰ ਤੁਹਾਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਤੁਹਾਨੂੰ ਕਿਸੇ ਤੋਂ ਉਮੀਦ ਨਹੀਂ ਹੁੰਦੀ, ਤੁਹਾਨੂੰ ਕਿਸੇ ਤੋਂ ਟੁੱਟਣ ਦਾ ਡਰ ਨਹੀਂ ਹੁੰਦਾ, ਹੈ ਨਾ। ਸੋ ਆਪਣੇ ਮਨ 'ਤੇ ਥੋੜ੍ਹਾ ਬਹੁਤ ਕਾਬੂ ਜ਼ਰੂਰ ਰੱਖੋ, ਕੰਟਰੋਲ ਜ਼ਰੂਰ ਰੱਖੋ। ਖਾਣ ਲੱਗਿਆ ਕੰਟਰੋਲ ਅਤੇ ਬੋਲਣ ਲੱਗਿਆ ਵੀ ਕੰਟਰੋਲ, ਇਹ ਜ਼ਰੂਰੀ ਹੈ ਚੀਜ਼ਾਂ। ਇਹ ਚੀਜ਼ਾਂ ਜੇ ਤੁਸੀਂ ਸਮਝ ਗਏ ਨਾ, ਤਾਂ ਫਿਰ ਸਭ ਕੁਛ ਹੀ ਸਮਝ ਜਾਣਾ ਗਾ, ਹੈ ਨਾ। ਅਤੇ ਬਹਾਨੇ ਨਾ ਮਾਰਿਆ ਕਰੋ, ਜੇ ਕੋਈ ਕੰਮ ਕਰਨਾ ਉਹਦੇ ਲਈ ਬਹਾਨੇ ਨਾ ਲੱਭਿਆ ਕਰੋ ਨਵੇਂ ਨਵੇਂ, ਵੀ ਮੇਰਾ ਐਂ ਦੁਖਦਾ, ਮੇਰਾ ਬਾਹ ਦੁਖਦਾ, ਹੈ ਨਾ। ਜੇ ਦੁਖਦਾ ਤਾਂ ਹੀ ਕਿਹਾ ਕਰੋ ਅਤੇ ਡੁਪਲੀਕੇਟ ਕਦੇ ਨਾ ਕਿਹਾ ਕਰੋ ਵੀ ਮੇਰਾ ਆਹ ਕੁਛ ਦੁਖਦਾ, ਕਿਉਂਕਿ ਫਿਰ ਪਰਮਾਤਮਾ ਉਹ ਚੀਜ਼ਾਂ ਸੱਚੀ ਕਰਨ ਲੱਗ ਜਾਂਦਾ ਤੁਹਾਡੇ ਨਾਲ ਜਦੋਂ ਤੁਸੀਂ ਝੂਠ 'ਚ ਬੋਲਦੇ ਹੁੰਦੇ ਹੋ, ਹੈ ਨਾ। ਅਤੇ ਬਾਣੀ ਪੜ੍ਹਨੀ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਕਹਿੰਦੀ ਹਾਂ ਵੀ ਬਾਣੀ ਪੜ੍ਹਦੇ ਰਹੋ। ਮੈਨੂੰ ਫੋਨ ਕਰਦੇ ਹੋ ਤੁਸੀਂ, ਪੁੱਛਦੇ ਹੋ, ਹੈ ਨਾ, ਵੀ ਮੈਨੂੰ ਆਹ ਤਕਲੀਫ ਹੈ, ਮੈਨੂੰ ਆਹ ਪ੍ਰੋਬਲਮ ਆ, ਹੈ ਨਾ, ਐਂ ਆ। ਰੋਗ ਟੁੱਟਦੇ ਆ, ਰੋਗਾਂ ਨਾਲ ਲੜਨਾ ਪੈਂਦਾ ਜੀ। ਐ ਨਹੀਂ ਹੈਗਾ ਵੀ ਇੱਕ ਦਿਨ 'ਚ ਕਿਸੇ ਦਾ ਰੋਗ ਟੁੱਟ ਜਾਂਦਾ ਜਾਂ ਕਿਵੇਂ ਵੀ ਹੈ। ਟੁੱਟਦੇ ਟੱਟਦੇ ਆ ਰੋਗ। ਫੇਰ ਜੇ ਤੁਹਾਡਾ ਪਰਮਾਤਮਾ 'ਤੇ ਵਿਸ਼ਵਾਸ ਸਹੀ ਹੈ ਅਤੇ ਆਪਣੇ ਆਪ 'ਤੇ ਵਿਸ਼ਵਾਸ ਹੈ, ਖਾਣ 'ਤੇ ਕੰਟਰੋਲ ਕਰੋ ਅਤੇ ਪਰਮਾਤਮਾ 'ਤੇ ਵਿਸ਼ਵਾਸ ਕਰੋ, ਪਾਠ ਕਰੋ, ਬਾਣੀ ਨਾ ਛੱਡੋ, ਗੁਰੂ ਘਰ ਨਾ ਛੱਡੋ, ਸਭ ਕੰਮ ਬਣਨਗੇ ਤੁਹਾਡੇ।
ਟਾਈਮ 'ਚੋਂ ਟਾਈਮ ਕੱਢ ਕੇ ਗੁਰੂ ਘਰ ਜ਼ਰੂਰ ਜਾਇਆ ਕਰੋ, ਸੇਵਾ ਵੀ ਕਰਿਆ ਕਰੋ। ਮਰਨਾ ਜਿਉਣਾ ਸੱਚ ਹੈ, ਇਹਨਾਂ ਚੀਜ਼ਾਂ ਤੋਂ ਡਰਿਆ ਨਾ ਕਰੋ, ਠੀਕ ਹੈ। ਜਿੰਨਾ ਚਿਰ ਤੁਹਾਡੀ ਤਾਹਾਂ ਤੋਂ ਕੋਈ ਨਹੀਂ ਆਉਂਦੀ ਚਿੱਠੀ, ਤੁਸੀਂ ਨਹੀਂ ਜਾਂਦੇ, ਡਰਿਆ ਨਾ ਕਰੋ। ਹਰ ਇੱਕ ਗੱਲ 'ਤੇ ਡਰਨਾ ਛੱਡੋ, ਮਾੜੀਆਂ ਮਾੜੀਆਂ ਗੱਲਾਂ 'ਤੇ ਘਬਰਾਉਣਾ ਛੱਡੋ, ਵੀ ਨਾ ਡਰ ਜਿਆ ਕਰੋ, ਐਂ ਹੋ ਜੂ, ਬਾਹ ਹੋ ਜੂ। ਅਤੇ ਖਾਸ ਕਰਕੇ ਮੇਰੀ ਉਹਨਾਂ ਭੈਣਾਂ ਨੂੰ ਅਤੇ ਉਹਨਾਂ ਵੀਰਾਂ ਨੂੰ, ਉਹਨਾਂ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੇ ਪਰਿਵਾਰ ਦੇ ਵਿੱਚ ਥੋੜ੍ਹਾ ਬਹੁਤਾ ਵਿਸਰ ਕੇ ਰਹੋ। ਜ਼ਿਆਦਾ ਘਰ ਦੇ ਵਿੱਚ ਇੰਨਾ ਦਬਦਬਾ ਨਾ ਬਣਾਓ ਵੀ ਤੁਹਾਡੇ ਘਰ ਦੇ ਵਿੱਚ ਕੋਈ ਬੰਦਾ ਘੁੱਟ-ਘੁੱਟ ਕੇ ਮਰ ਰਿਹਾ ਹੋਵੇ, ਜ਼ਿੰਦਗੀ ਜਿਉਂ ਰਿਹਾ ਹੋਵੇ। ਪਲੀਜ਼ ਆਪਣੇ ਘਰ ਦੇ ਵਿੱਚ ਇੰਨਾ ਕੁ ਜ਼ਰੂਰ ਆਪਣਾ ਮਤਲਬ ਖਿਆਲ ਰੱਖੋ ਵੀ ਤੁਹਾਡੀ ਫੈਮਿਲੀ 'ਚ ਕੀ ਹੋ ਰਿਹਾ। ਤੁਹਾਨੂੰ ਜਿਹੜਾ ਫੈਮਿਲੀ ਦਾ ਮੋਢੀ ਹੁੰਦਾ, ਉਹਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਵੀ ਤੁਹਾਡੇ ਘਰ ਵਿੱਚ ਕੌਣ ਸੁਖੀ ਹੈ ਅਤੇ ਕੌਣ ਦੁਖੀ ਹੈ, ਤੁਹਾਡੇ ਬੱਚੇ ਕੀ ਚਾਹੁੰਦੇ ਆ, ਕੀ ਲਾਈਕ ਕਰਦੇ ਆ, ਉਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਸੋ ਆਪਣੀ ਥੋੜ੍ਹੀ ਬਹੁਤੀ ਈਗੋ ਨੂੰ ਕੰਟਰੋਲ ਰੱਖਿਆ ਕਰੋ। ਆਪਣੀ ਈਗੋ ਦੇ ਵਿੱਚ ਰਹਿ ਕੇ ਕੁਛ ਨਹੀਂ ਮਿਲਦਾ ਹੁੰਦਾ। ਆਪਣੀ ਫੈਮਿਲੀ ਦੇ ਨਾਲ ਹੀ ਆਪਾਂ ਵੱਡੇ ਹੁੰਦੇ ਹਾਂ ਅਤੇ ਉਹਦੇ ਨਾਲ ਹੀ ਛੋਟੇ ਹੁੰਦੇ ਹਾਂ। ਤੁਹਾਡੀ ਫੈਮਿਲੀ ਦੇ ਵਿੱਚ ਹੁਣ ਰਹਿ ਕੌਣ ਗਿਆ? ਵੱਧ ਤੋਂ ਵੱਧ ਤੁਸੀਂ ਹੁੰਦੇ ਹੋ, ਤੁਹਾਡੇ ਬੱਚੇ ਹੁੰਦੇ ਆ, ਵੱਧ ਤੋਂ ਵੱਧ ਨੂੰਹ ਹੁੰਦੀ ਆ, ਵੱਧ ਤੋਂ ਵੱਧ ਪੋਤੇ ਪੋਤੀਆਂ ਹੋ ਜਾਂਦੇ, ਹੋਰ ਕੁਛ ਨਹੀਂ ਹੁੰਦਾ। ਸੋ ਇਹ ਫੈਮਿਲੀ ਦੇ ਵਿੱਚ ਰਹਿਣਾ ਅਤੇ ਫੈਮਿਲੀ ਨੂੰ ਪਛਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਜਿੰਨੇ ਜੋਗੇ ਹੋ ਆਪਣੀ ਫੈਮਿਲੀ ਨਾਲ ਵਿਚਰਿਆ ਕਰੋ, ਆਪਣੀ ਫੈਮਿਲੀ ਦੀਆਂ ਪ੍ਰੋਬਲਮਾਂ ਸੋਲਵ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਤੁਹਾਡੀ ਫੈਮਿਲੀ ਨੂੰ ਤੁਹਾਡੇ ਤੋਂ ਬਹੁਤ ਜ਼ਿਆਦਾ ਉਮੀਦਾਂ ਹੁੰਦੀਆਂ। ਜਦੋਂ ਤੁਸੀਂ ਆਪਣੀ ਫੈਮਿਲੀ ਨਾਲ ਵੀ ਉੱਚੀਆਂ ਨੀਵੀਆਂ ਗੱਲਾਂ ਕਰਨ ਲੱਗ ਜਾਂਦੇ ਤਾਂ ਪਰਿਵਾਰ ਟੁੱਟ ਜਾਂਦੇ ਆ। ਬਹੁਤ ਬੀਬੀਆਂ ਦੇ, ਬਹੁਤ ਵੀਰਾਂ ਦੇ ਮੇਰੇ ਕੋਲ ਫੋਨ ਆਉਂਦੇ ਆ ਵੀ ਅਸੀਂ ਦੁਖੀ ਹਾਂ ਆਪਣੀ ਲਾਈਫ ਦੇ ਵਿੱਚ, ਆਹ ਕੁਛ, ਆਹ ਕੁਛ ਆ। ਪਰ ਮੈਂ ਫਿਰ ਵੀ ਜਿਹੜਾ ਬੰਦਾ ਵਹਿਬਤਾਂ ਕਰਦਾ ਹੈ ਨਾ, ਇੱਕ ਵਹਿਬਤਾਂ ਕਰਦਾ, ਸਾਰਾ ਟੱਬਰ ਭਰਦਾ ਉਹਦੀਆਂ ਗਲਤੀਆਂ। ਤਾਂ ਮੈਂ ਉਹਨਾਂ ਨੂੰ ਰਿਕੁਐਸਟ ਹੀ ਕਰੂੰਗੀ ਵੀ ਤੁਸੀਂ ਨਾ ਇੰਨੇ ਨਾ ਚਲਾਕ ਬਣਿਆ ਕਰੋ ਵੀ ਤੁਸੀਂ ਆਪਣੀ ਫੈਮਿਲੀ ਤੋਂ ਦੂਰ ਹੋ ਜਾਓ, ਤੁਹਾਡੀ ਫੈਮਿਲੀ ਤੁਹਾਡੇ ਤੋਂ ਨਫ਼ਰਤ ਕਰਨ ਲੱਗ ਜੇ। ਐਸਾ ਕੁਛ ਨਾ ਕਰਿਓ, ਕਿਉਂਕਿ ਨਫ਼ਰਤ ਬੀਜ ਐਸੀ ਚੀਜ਼ ਹੈ, ਜੇ ਇੱਕ ਵਾਰੀ ਇਹ ਬੀਜਿਆ ਜਾਵੇ ਮੁੜ ਕੇ ਨਿਕਲਦਾ ਨਹੀਂ ਹੁੰਦਾ। ਅਤੇ ਕੋਸ਼ਿਸ਼ ਕਰਿਆ ਕਰੋ ਵੀ ਆਪਣੇ ਪਰਿਵਾਰ ਦੀਆਂ ਪ੍ਰੋਬਲਮਾਂ ਤੁਸੀਂ ਸੋਲਵ ਕਰਿਆ ਕਰੋ, ਆਪਣੇ ਪਰਿਵਾਰ 'ਚ ਵਿਚਰਿਆ ਕਰੋ, ਹਾਲ ਚਾਲ ਪੁੱਛਿਆ ਕਰੋ। ਕੁਛ ਨਹੀਂ ਘਸਦਾ ਤੁਹਾਡਾ ਜੇ ਆਪਣੀ ਫੈਮਿਲੀ ਦੇ ਨਾਲ ਰਲ ਕੇ ਚੱਲੋਗੇ, ਠੀਕ ਹੈ। ਕੋਈ ਤੁਹਾਡੇ ਘਰ ਦੇ ਵਿੱਚ ਗਲਤ ਕਰ ਰਿਹਾ, ਗਲਤੀਆਂ ਕਰ ਰਿਹਾ, ਵਿਗੜ ਰਿਹਾ, ਤਾਂ ਪਲੀਜ਼ ਉਹਨੂੰ ਸਮਝਾਓ। ਉਹਨੂੰ ਜ਼ਰੂਰੀ ਨਹੀਂ ਵੀ ਤੁਸੀਂ ਘੂਰ ਕੇ ਸਮਝਾਉਣਾ, ਉਹਨੂੰ ਤੁਸੀਂ ਪਿਆਰ ਨਾਲ ਵੈਸੇ ਵੀ ਸਮਝਾ ਸਕਦੇ ਹੋ ਅਤੇ ਨਿਗਾਹ ਵੀ ਰੱਖ ਸਕਦੇ ਹੋ, ਹੈ ਨਾ। ਛੋਟੀਆਂ ਛੋਟੀਆਂ ਗੱਲਾਂ ਤੁਹਾਡੀਆਂ ਪਰਿਵਾਰ ਤੋੜ ਦਿੰਦੀਆਂ, ਤੋੜੀ ਜਾਂਦੀਆਂ। ਸੋ ਮੈਂ ਤਾਂ ਕਹੂੰਗੀ ਜਿਹੜੇ ਪਾਰਟਨਰ ਹੈ, ਮੈਰਿਡ ਲਾਈਫ 'ਚ ਜਿਉਂ ਰਹੇ ਆ, ਪਲੀਜ਼ ਆਪਣੇ ਇੱਕ ਦੂਜੇ ਦੀ ਫੀਲਿੰਗ ਨੂੰ ਸਮਝਿਆ ਕਰੋ। ਜਿਹੜੀ ਔਰਤ ਹੁੰਦੀ ਉਹਦਾ ਫਰਜ਼ ਹੁੰਦਾ ਆਪਣੇ ਪਤੀ ਦੀ ਫੀਲਿੰਗ ਸਮਝਣਾ ਅਤੇ ਪਤੀ ਦਾ ਫਰਜ਼ ਹੁੰਦਾ ਔਰਤ ਦੀ ਫੀਲਿੰਗ ਸਮਝਣਾ। ਪਲੀਜ਼ ਇੱਕ ਦੂਜੇ ਦੀ ਭਾਵਨਾਵਾਂ ਨਾਲ ਖੇਡਿਆ ਨਾ ਕਰੋ ਅਤੇ ਇਹ ਚੀਜ਼ ਜ਼ਰੂਰ ਸੋਚਿਆ ਕਰੋ ਵੀ ਰੱਬ ਨਾ ਕਰੇ, ਹੈ ਨਾ, ਵੀ ਤੁਹਾਡੇ 'ਚੋਂ ਇੱਕ ਨੂੰ ਕੋਈ ਪ੍ਰੋਬਲਮ ਆਉਂਦੀ ਆ, ਹੈ ਨਾ, ਤਕਲੀਫ ਤਾਂ ਫਿਰ ਦੋਨਾਂ ਨੂੰ ਆਉਂਦੀ ਆ। ਅਤੇ ਨਾਲੇ ਸਾਥ ਤਾਂ ਫਿਰ ਉਹੀ ਦਿੰਦੇ ਆ ਜਿਹੜੇ ਸੱਚੇ ਸਾਥੀ ਹੁੰਦੇ ਆ, ਅਤੇ ਝੂਠੇ ਦਾ ਕਦੇ ਸਾਥ ਦਿੰਦੇ ਨਹੀਂ ਹੁੰਦੇ, ਉਹ ਤਾਂ ਤੁਹਾਨੂੰ ਛੱਡ ਜਾਂਦੇ ਆ, ਰਸਤੇ 'ਚ ਹੀ ਛੱਡ ਜਾਂਦੇ ਆ। ਤੋ ਬਾਹਲੀਆਂ ਉਮੀਦਾਂ ਕਿਸੇ ਤੋਂ ਵੀ ਨਾ ਲਾਇਆ ਕਰੋ, ਆਪਣੇ ਆਪ ਤੋਂ ਲਾਓ ਉਮੀਦ ਜਾਂ ਲਾਓ ਵਾਹਿਗੁਰੂ ਤੋਂ, ਅਤੇ ਤੀਜੇ ਸ਼ਖਸ ਤੋਂ ਮੈਂ ਤਾਂ ਕਹਿੰਦੀ ਹਾਂ ਉਮੀਦ ਲਾਉਣੀ ਗਲਤ ਗੱਲ ਹੈ, ਹੈ ਨਾ, ਕਿਉਂਕਿ ਜ਼ਮਾਨਾ ਹੀ ਐਸਾ ਆ ਚੁੱਕਿਆ ਵੀ ਤੁਸੀਂ ਉਮੀਦਾਂ ਲਾਉਣੀਆਂ ਛੱਡੋ, ਆਪਣੇ ਕੰਮ ਤੱਕ ਖਿਆਲ ਰੱਖੋ, ਆਪਣਾ ਕੰਮ ਕਰੋ, ਮਿਹਨਤ ਕਰੋ, ਮਿਹਨਤ ਕਰਕੇ ਖਾਓ, ਹੈ ਨਾ, ਬਹੁਤ ਸੰਤੁਸ਼ਟੀ ਆ। ਹਾਂ, ਮੈਂ ਪੂਰੇ ਕੋਨਫੀਡੈਂਸ ਨਾਲ ਕਹਿਣੀ ਆ ਵੀ ਜਿਹੜਾ ਬੰਦਾ ਮਿਹਨਤ ਕਰਦਾ ਉਹ ਕਦੇ ਭੁੱਖਾ ਨਹੀਂ ਮਰਦਾ। ਸੋ ਕੰਮ ਕੰਮ ਕਰੋ, ਕੰਮ ਕਰਕੇ ਢਿੱਡ ਭਰੋ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਤਾਂ ਇਹ ਬਾਹਲੀ ਈਗੋ 'ਚ ਨਾ ਰਿਹਾ ਕਰੋ ਵੀ ਅਸੀਂ ਆਹ ਕੰਮ ਨਹੀਂ ਕਰਦੇ, ਆਹ ਨਹੀਂ ਕਰਦੇ, ਛੋਟਾ ਜੀ ਆਹ ਵੱਡਾ, ਹੈ ਨਾ।
ਕੀ ਛੋਟੇ ਵੱਡੇ ਕੰਮਾਂ ਨੂੰ ਕਰੋਗੇ ਜੇ ਤੁਹਾਡਾ ਢਿੱਡ ਹੀ ਭੁੱਖਾ ਮਰ ਰਿਹਾ, ਤੁਸੀਂ ਇਕੱਲੀ ਹੈਂਕੜੀ 'ਚ ਤੁਰ ਰਹੇ ਹੋ ਨਾ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ ਗਾ। ਆਪਣੇ ਕੰਮ ਕਰੋ, ਮਿਹਨਤ ਕਰੋ, ਮਿਹਨਤ ਜਾਰੀ ਰੱਖੋ। ਕੋਈ ਵੀ ਕੰਮ ਕਰੋ, ਕੰਮ ਕਾਰ 'ਚ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਵੀ ਲੋਕ ਕੰਮ ਕਰਦੇ ਆ, ਸਾਰੇ ਤਰ੍ਹਾਂ ਦੇ ਕੰਮ ਕਰਦੇ ਆ। ਥੋੜ੍ਹਾ ਜਿਹਾ ਆਪਣੀ ਇੰਡੀਆ ਦੇ ਵਿੱਚ ਹੀ ਇਹ ਚੀਜ਼ ਬਣੀ ਹੋਈ ਆ ਵੀ ਮੈਂ ਐ ਨਹੀਂ ਕਰਨਾ, ਮੈਂ ਬਾਹਰ ਨਹੀਂ ਕਰਨਾ, ਉਹ ਨਹੀਂ ਕਰਨਾ। ਸੋ ਮੇਰੀ ਰਿਕੁਐਸਟ ਆ ਸਾਰਿਆਂ ਨੂੰ ਵੀ ਇਹਨਾਂ ਕੰਮਾਂ 'ਚੋਂ ਨਿਕਲ ਕੇ ਕਾਮਯਾਬੀ ਵੱਲ ਜਾਓ, ਮਿਹਨਤ ਕਰੋ, ਕੰਮ ਨੂੰ ਛੋਟਾ ਵੱਡਾ ਜਮ੍ਹਾਂ ਨਾ ਸਮਝੋ। ਮੈਂ ਤਾਂ ਇਹਨਾਂ ਚੀਜ਼ਾਂ ਨੂੰ ਬਿਲਕੁਲ ਵੀ ਨਹੀਂ ਮੰਨਦੀ। ਮੈਂ ਤਾਂ ਕਹਿੰਦੀ ਹਾਂ ਚਾਹੇ ਕੋਈ ਬੰਦਾ ਚਾਹ ਦੀ ਰੇਹੜੀ ਲਾਉਂਦਾ, ਪਰ ਆਪਣਾ ਢਿੱਡ ਭਰਦਾ ਹੋਵੇ, ਆਪਣੇ ਲਈ ਜਿਉਂਦਾ ਹੋਵੇ, ਆਪਣੀ ਫੈਮਿਲੀ ਲਈ ਕੁਛ ਕਰਦਾ ਹੋਵੇ, ਹੈ ਨਾ। ਤੁਹਾਡੀ ਮਿਹਨਤ ਜਜ਼ਬਾ ਰੱਖਦੀ ਹੈ, ਤੁਹਾਡੇ ਕੰਮ ਨਹੀਂ ਜਜ਼ਬਾ ਰੱਖਦੇ। ਕੰਮ ਕਦੇ ਛੋਟਾ ਵੱਡਾ ਨਹੀਂ ਹੁੰਦਾ, ਤਾਂ ਤੁਹਾਡੀਆਂ ਆਪਦੀਆਂ ਹੀ ਗੱਲਾਂ ਹੁੰਦੀਆਂ ਵੀ ਆਹ ਕੰਮ ਛੋਟਾ ਜੀ, ਆਹ ਵੱਡਾ ਮੈਂ ਨਹੀਂ ਕਰਨਾ। ਸੋ ਮੇਰੇ ਤਾਂ ਇੱਥੋਂ ਤੱਕ ਵੀ ਸੋਚ ਹੈ ਵੀ ਮੈਂ ਖਾਣਾ ਬਹੁਤ ਵਧੀਆ ਬਣਾ ਲੈਂਦੀ ਹਾਂ। ਮੈਨੂੰ ਖਾਣਾ ਬਣਾਉਣਾ ਵੈਸੇ ਵੀ ਬਹੁਤ ਜ਼ਿਆਦਾ ਸ਼ੌਂਕ ਹੈ, ਬਟ ਥੋੜ੍ਹਾ ਜਿਹਾ ਸਿਹਤ ਦੀ ਪ੍ਰੋਬਲਮ ਕਰਕੇ ਮੈਥੋਂ ਗਰਮੀ 'ਚ ਕੰਮ ਘੱਟ ਹੁੰਦਾ। ਗਰਮੀ 'ਚ ਮੇਰਾ ਥੋੜ੍ਹਾ ਕੰਮ ਖਰਾਬ ਹੋ ਜਾਂਦਾ ਵੀ ਮੈਂ ਦਵਾਈਆਂ ਬਹੁਤ ਜ਼ਿਆਦਾ ਗਰਮ ਖਾਧੀਆਂ ਹੋਈਆਂ, ਕੁਛ ਮੈਡੀਸਨ ਦੇ ਮੇਰੇ 'ਤੇ ਸਾਈਡ ਇਫੈਕਟ ਪਏ ਹੋਏ ਹਨ, ਉਹਨਾਂ ਕਰਕੇ ਥੋੜ੍ਹੀ ਸਿਹਤ ਨਹੀਂ ਝੱਲਦੀ ਮੇਰੀ ਗਰਮੀ, ਵੀ ਮੈਂ ਬਿਲਕੁਲ ਵੀ ਗਰਮੀ 'ਚ ਬਾਹਰ ਟਰੈਵਲ ਕਰ ਹੀ ਨਹੀਂ ਸਕਦੀ। ਅਤੇ ਰਿਕੁਐਸਟ ਕਰੂੰਗੀ ਵੀ ਜਿੰਨੇ ਜੋਗਰੇ ਹੋ, ਕੋਈ ਵੀ ਕੰਮ ਹੈ ਤੋਰ ਸਕਦੇ ਹੋ। ਲੈ ਮੇਰੇ ਦਿਲ 'ਚ ਜਜ਼ਬਾ ਵੀ ਮੈਂ ਥੋੜ੍ਹੇ ਆਪਦੀ ਸਿਹਤ ਕਰਕੇ ਮੈਨੂੰ ਐਂ ਹੁੰਦਾ ਵੀ ਮੇਰਾ ਸਾਹ ਸਿਹਤ 'ਤੇ ਉਹਨਾਂ, ਮੈਂ ਕੱਪੜੇ ਦਾ ਕੰਮ ਵੀ ਕਰਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦਾ। ਮੇਰਾ ਦਿਲ ਕਰਦਾ ਵੀ ਜਿਵੇਂ ਸਾਡੀ ਮੌੜ ਮੰਡੀ ਦੇ ਵਿੱਚ ਇੱਕ ਵੀ ਵਧੀਆ ਕੋਈ ਆਪਾਂ ਕਹੀਏ ਢਾਬਾ ਹੋਵੇ, ਹੈ ਨਾ, ਵੀ ਜਿੱਥੇ ਫੈਮਿਲੀ ਬਹਿ ਕੇ ਖਾਣਾ ਖਾ ਸਕਦੀ ਹੋਵੇ, ਵਧੀਆ ਦੇਸੀ ਖਾਣਾ ਹੋਵੇ, ਜਿਹਦੇ ਵਿੱਚ ਸਿਹਤ ਨੂੰ ਲੈ ਕੇ ਖਾਣਾ ਬਣਾਇਆ ਗਿਆ ਹੋਵੇ, ਜਿੱਦਾਂ ਸਰ੍ਹੋਂ ਦਾ ਤੇਲ ਜਾਂ ਦੇਸੀ ਘਿਓ ਯੂਜ ਕੀਤਾ ਹੋਵੇ, ਵੀ ਹੋਰ ਕੋਈ ਚੀਜ਼ ਯੂਜ ਨਾ ਕੀਤੀ ਹੋਵੇ ਅਤੇ ਬੇਹਾ ਤਵੇਹਾ ਨਾ ਖਵਾਇਆ ਜਾਂਦਾ ਹੋਵੇ, ਹੈ ਨਾ। ਮੇਰੇ ਦਿਲ 'ਚ ਇੱਕ ਜਜ਼ਬਾ ਹੈ ਨਾ ਵੀ ਉਹ ਹੋਟਲ ਵੀ ਮੇਰੇ ਬਸ ਮਨ 'ਚ ਆ ਵੀ ਮੈਂ ਹੋਟਲ ਬਣਾਉਣਾ, ਸ਼ੌਂਕ ਹੈ ਮੈਨੂੰ ਵੀ ਜਿੱਥੇ ਲੋਕ ਖਾ ਕੇ ਬਿਮਾਰ ਬਿਲਕੁਲ ਨਾ ਹੋਣ, ਸਮਾਂ ਦੀ ਉਹ ਸਿਹਤਮੰਦ ਹੋਣ, ਖੁਸ਼ੀ ਮਿਲੇ ਵੀ ਅਸੀਂ ਹਜੇ ਘਰ ਦੇ ਵਿੱਚ ਉਹ ਖਿਆਲ ਕੋਈ ਰੱਖੇ ਨਾ ਰੱਖੇ, ਮੈਨੂੰ ਐਂ ਵੀ ਉਹ ਚੀਜ਼ਾਂ ਜ਼ਰੂਰ ਹੋਣ ਜੋ ਆਪਣੀ ਸਿਹਤ ਦੇ ਰਿਲੇਟਡ ਹੋਣ। ਮੇਰੇ ਸ਼ੌਂਕ ਵਾਲਾ ਫਿਰ ਕਿੱਡੀ ਕੁ ਗੱਲ ਹੈ, ਮੈਨੂੰ ਖਾਣਾ ਬਣਾਉਣ ਦਾ ਸ਼ੌਂਕ ਹੈ। ਜੇ ਬੰਦਾ ਕੋਈ ਖਾਣਾ ਬਣਾ ਕੇ ਉਹਨੂੰ ਸੇਲ ਕਰਦਾ ਤਾਂ ਫਿਰ ਇਹਦੇ 'ਚ ਕਿਹੜਾ ਕੋਈ ਛੋਟਾ ਹੋ ਜਾਂਦਾ। ਸ਼ੌਂਕ ਹੈ, ਸ਼ੌਂਕ ਦੇ ਨਾਲ ਪੈਸੇ ਆਉਂਦੇ ਆ। ਚਾਰ ਪੈਸੇ ਆ ਤਾਂ ਤੁਹਾਡਾ ਰੁਤਬਾ, ਚਾਹੇ ਤੁਸੀਂ ਮੈਂ ਕਹਿੰਦੀ ਹਾਂ ਰੇਹੜੀ ਲਾਉਂਦੇ ਹੋ, ਰੇਹੜੀ ਲਾਉਣ ਵਾਲੇ ਕੋਲ ਵੀ 4 ਰੁਪਈਏ ਉਹਦੀ ਬੱਲੇ ਬੱਲੇ ਆ। ਅਤੇ ਇਕੱਲੇ ਚਿੱਟੇ ਕੱਪੜੇ ਪਾ ਕੇ ਜਾਂ ਤੁਸੀਂ ਆਪਣੇ ਆਪ ਨੂੰ ਡਬਲ ਮਾਈਂਡਡ ਕਹਾ ਕੇ ਤਾਂ ਫਿਰ ਤੁਹਾਨੂੰ ਪਤਾ ਹੀ ਤੁਹਾਡੇ ਨਾਲ ਕੀ ਹੋਣਾ ਗਾ, ਹੈ ਨਾ। ਸੋ ਇਹਨਾਂ ਗੱਲਾਂ 'ਚੋਂ ਨਿਕਲੋ। VIP life ਉਹੀ ਹੁੰਦੀ ਹੈ। ਮੈਂ ਤਾਂ ਅਸਲੀ VIP life ਉਸ ਨੂੰ ਮੰਨਦੀ ਹਾਂ ਜਿਹੜਾ ਬੰਦਾ ਆਪਦੀ ਕਿਰਤ ਕਰਕੇ ਕਮਾ ਕੇ ਖਾਂਦਾ, ਕਿਸੇ ਤੋਂ ਮੰਗਦਾ ਨਹੀਂ, ਆਪਦੀ ਕਾਮਯਾਬੀ 'ਤੇ ਵਿਸ਼ਵਾਸ ਰੱਖਦਾ, ਪਰਮਾਤਮਾ 'ਤੇ ਰੱਖਦਾ, ਉਹ ਬੰਦਾ VIP ਪਰਮਾਤਮਾ ਦਾ ਹੁੰਦਾ। ਆਹ ਜਿਹੜੀ ਦੁਨੀਆ ਦੇ ਵਿੱਚ VIP ਬਣਦੇ ਆ ਨਾ, ਉਹ ਤਾਂ ਇੱਕ ਦੁਨਿਆਵੀ ਵਾਸਤੇ ਆ, ਬਟ ਪਰਮਾਤਮਾ ਦੇ ਲਈ ਉਹ ਬੰਦਾ VIP ਹੁੰਦਾ ਜੋ ਆਪਣਾ ਢਿੱਡ ਆਪਦੀ ਕਿਰਤ ਕਰਕੇ ਭਰਦਾ, ਦਸਾਂ ਨਹੁੰਆਂ ਦੀ ਕਿਰਤ ਖਾਂਦਾ, ਦਸਵੰਧ ਕੱਢਦਾ, ਇਹਨੂੰ ਕਿਹਾ ਜਾਂਦਾ VIP। ਉਹ ਵੀ ਪਰਮਾਤਮਾ ਦਾ ਬੰਦਾ VIP ਹੁੰਦਾ। ਕੋਈ ਜ਼ਿਆਦਾ ਪੈਸਾ ਕਮਾਉਣ ਨਾਲ, ਜ਼ਿਆਦਾ ਵੱਡੀਆਂ ਗੱਡੀਆਂ ਰੱਖਣ ਨਾਲ, ਵੱਡੇ ਵੱਡੇ ਮਹਿਲਾਂ 'ਚ ਰਹਿਣ ਨਾਲ ਕੋਈ VIP ਨਹੀਂ ਬਣ ਜਾਂਦਾ। ਤੁਹਾਡੀ ਸੋਚ VIP ਹੋਣੀ ਚਾਹੀਦੀ ਹੈ, ਠੀਕ ਹੈ। ਤੁਹਾਡਾ ਰਹਿਣਾ ਬਹਿਣਾ VIP ਹੋਣਾ ਚਾਹੀਦਾ, ਉਹ VIP ਹੁੰਦਾ ਪਰਮਾਤਮਾ ਦੇ ਲਈ, ਠੀਕ ਹੈ। ਤੁਹਾਡੀ ਜਿਹੜੀ ਅਸਲੀ ਕਿਰਤ ਆ ਉਹ ਕਰਕੇ ਖਾ ਰਹੇ ਹੋ ਨਾ, ਤਾਂ ਤੁਹਾਡੇ ਤੋਂ ਵੱਡਾ ਕੋਈ ਦੁਨੀਆ 'ਚ VIP ਨਹੀਂ ਹੈਗਾ ਗਾ।
ਖਤਮ, ਇੱਥੇ ਆ ਕੇ ਸਿਰਾ ਲੱਗ ਜਾਂਦੀ ਹੈ ਗੱਲ ਵੀ ਤੁਸੀਂ VIP ਹੀ ਹੋ, ਕਿਉਂਕਿ ਤੁਸੀਂ ਆਪਣਾ ਢਿੱਡ ਆਪਦੀ ਕਿਰਤ ਨਾਲ ਭਰ ਰਹੇ ਹੋ। ਪਰਮਾਤਮਾ ਦੀ ਰਜ਼ਾ 'ਚ ਰਹਿ ਕੇ ਜਿਹਨੇ ਆਪਦਾ ਢਿੱਡ ਭਰਿਆ ਦਸਾਂ ਨਹੁੰਆਂ ਦੀ ਕਿਰਤ ਨਾਲ, ਉਹਨੂੰ VIP ਕਿਹਾ ਜਾਂਦਾ। ਆਹ ਜਿਹੜੇ ਕੋਈ ਕਿਸੇ ਕੋਲੇ ਚਾਰ ਪੈਸੇ ਵੱਧ ਹੋ ਗਏ, ਉਹਨੂੰ ਲੋਕ VIP ਕਹਿਣ ਲੱਗ ਜਾਂਦੇ। ਮੈਂ ਨਹੀਂ ਮੰਨਦੀ। ਮੈਂ ਤਾਂ ਉਹ ਬੰਦੇ ਨੂੰ VIP ਮੰਨਦੀ ਹਾਂ ਜਿਹੜਾ ਗੁਰੂ ਦੇ ਲੜ ਲੱਗਿਆ ਹੋਇਆ ਅਤੇ ਗੁਰੂ ਦੀ ਰਜ਼ਾ 'ਚ ਰਹਿੰਦਾ ਅਤੇ ਗੁਰੂ ਦੇ ਕਹੇ ਅਸੂਲਾਂ 'ਤੇ ਚੱਲਦਾ, ਆਪਣੀ ਕਿਰਤ ਕਰਕੇ ਛਕਦਾ ਅਤੇ ਆਪਣੇ ਪਰਿਵਾਰ ਦਾ ਖਿਆਲ ਰੱਖਦਾ, ਚਾਹੇ ਉਹ ਮੈਂ ਕਹਿੰਦੀ ਹਾਂ ਝੁੱਗੀ 'ਚ ਰਹਿੰਦਾ ਹੋਵੇ, ਮੇਰੇ ਲਈ ਤਾਂ ਉਹ ਬੰਦਾ VIP ਹੈ। ਮੇਰੀ ਸੋਚ ਹੈ, ਮੈਂ ਲੋਕਾਂ ਦੀ ਸੋਚ ਨਾਲ ਨਾ ਤਾਂ ਅੱਜ ਰਲਣਾ ਚਾਹੁੰਦੀ ਹਾਂ, ਨਾ ਕੱਲ੍ਹ ਰਲਾਂ। ਮੇਰੀ ਆਪਦੀ ਸੋਚ ਹੈ, ਮੈਂ ਆਪਣੀ ਸੋਚ 'ਚ ਖੁਸ਼ ਹਾਂ। ਜੋ ਕਿਸੇ ਦੀ ਜੈਸੀ ਸੋਚ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਪਾਂ ਮਹਾਰਾਜ ਦੀ ਨਿਗਾਹ 'ਚ ਸਿੱਧੇ ਹੋਣੇ ਚਾਹੀਦੇ ਹਾਂ ਅਤੇ ਦੁਨੀਆ ਜਿੱਤਣ ਦਾ ਕੋਈ ਸ਼ੌਂਕ ਨਹੀਂ ਆਪਾਂ ਨੂੰ, ਨਾ ਰੱਖਿਆ ਅਤੇ ਨਾ ਰੱਖਣਾ। ਸੋ ਵੀਡੀਓ ਮੈਂ ਬਾਹਲੀ ਵੱਡੀ ਨਹੀਂ ਬਣਾਉਂਗੀ ਕਿਉਂਕਿ ਮੈਂ ਬਹੁਤ ਥੱਕੀ ਹੋਈ ਹਾਂ ਜੀ। ਕੱਪੜੇ ਦਾ ਕੰਮ ਵੀ ਸਾਂਭਣਾ ਪੈਂਦਾ, ਫਿਰ ਵੀਡੀਓ ਵਿੱਚ ਦੀ ਟਾਈਮ ਕੱਢ ਕੇ ਬਣਾਉਣੀ ਆ। ਬਾਕੀ ਜਿਹੜੇ ਮੈਨੂੰ ਪਿਆਰ ਕਰਦੇ ਆ, ਮੈਂ ਇੱਕ ਦਿਨ ਵੀ ਵੀਡੀਓ ਨਾ ਪਾਵਾਂ ਤਾਂ ਉਹਨਾਂ ਦੇ ਮੈਸੇਜ ਆਉਂਦੇ, ਫਿਰ ਮੈਨੂੰ ਤਕਲੀਫ ਆਉਂਦੀ ਆ ਨਾ ਵੀ ਚਾਹੇ ਮੈਂ ਕੁਛ ਮਰਜ਼ੀ ਕਿਸੇ ਵਿਸ਼ੇ 'ਤੇ ਵੀਡੀਓ ਪਾ ਦਿਆਂ। ਸੋ ਕਿਸੇ ਨੇ ਮੈਥੋਂ ਕੋਈ ਵੀਡੀਓ ਪਵਾਉਣੀ ਹੋਵੇ ਨਾ ਕਿਸੇ ਵਿਸ਼ੇ 'ਤੇ, ਤਾਂ ਪਲੀਜ਼ ਮੈਨੂੰ ਤੁਸੀਂ ਪਰਸਨਲੀ ਫੋਨ ਕਰਕੇ ਦੱਸ ਸਕਦੇ ਹੋ ਵੀ ਇਸ ਵਿਸ਼ੇ 'ਤੇ ਵੀਡੀਓ ਪਾਓ ਜੀ, ਮੈਂ ਜ਼ਰੂਰ ਪਾਵਾਂਗੀ ਜਿੰਨੀ ਮੇਰੀ ਕੋਸ਼ਿਸ਼ ਹੈ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਗੁਰੂ ਰਾਮਦਾਸ ਜੀ ਆਪ ਨੂੰ ਮੱਤ ਬਖਸ਼ਣ, ਬੁੱਧੀ ਬਖਸ਼ਣ, ਆਪ ਕਦੇ ਵੀ ਕੋਈ ਗਲਤ ਕੰਮ ਨਾ ਕਰੋ ਤੇ ਵਾਹਿਗੁਰੂ ਆਪ ਜੀ ਦੀ ਰੱਖਿਆ ਕਰਨ। ਸਤਿ ਸ੍ਰੀ ਅਕਾਲ ਜੀ।